ਲਓ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਖਬਰ ਤੋਂ ਵਲੌਗ 'ਚ ਤੇ ਅੱਜ ਸਾਡੇ ਯਾਰ ਬੇਲੀ ਦਾ ਲੈਂਟਰ ਪੈਣਾ ਸੀ ਤੇ ਅਸੀਂ ਸੋਚਿਆ ਵੀ ਵਲੌਗ ਬਣਾ ਲਈਏ। ਆਹ ਸਾਡੇ I T ਦੇ ਸੱਜਣ ਮਿੱਤਰ ਆ ਤੇ ਅਸੀਂ ਆਹ ਮੋਟਰਸਾਈਕਲ ਤੇ ਆਏ ਸੀਗੇ ਤੇ ਹੁਣ ਅਸੀਂ ਸੋਚਿਆ ਥੋੜ੍ਹੀ ਜਿਹੀ ਵੀਡੀਓ ਵੀਡੀਓ ਸ਼ਾਰਟ ਕਰ ਲਈਏ।
ਰੋਮ ਰੋਮ ਭਾਈਓ।
ਤੇ ਬਾਕੀ ਆਹ ਤੁਸੀਂ ਵੇਖੋਗੇ ਪਿੱਛੇ ਵੀ ਲੈਂਟਰ ਪਈ ਜਾਂਦਾ ਜੀ, ਸਟਾਰਟ ਹੋਣਾ, ਮਸ਼ੀਨ ਮਸ਼ੂਨ ਜੜੀ ਜਾਂਦੇ ਸਾਰੀ। ਤੇ ਉਹ ਬੰਦਾ ਵੀ ਸਾਡਾ ਸਾਡਾ ਸੰਦੀਪ ਨੂੰ ਬਾਈ ਮਾਰੀ। ਸੰਦੀਪ, ਤੁਹਾਨੂੰ ਬੰਦਾ ਵੀ ਬਣਾਉਂਦੇ ਅਸੀਂ।
ਵਲੌਗ ਜੀ ਆਈ ਖੜੇ ਵਲੌਗ।
ਆਹ ਬੰਦੇ ਨੇ ਸਾਨੂੰ
ਉਹ ਜਾ ਯਾਰ, ਤੈਨੂੰ ਮੈਂ ਚਾਚਾ ਦੱਸੀ ਆ ਨਾ, ਮੇਰੀ ਵੀਡੀਓ ਨਾ ਬਣਾ।
ਉਰੇ ਆ ਲੈ, ਓ ਯਾਰ ਤੈਨੂੰ ਵੀਡੀਓ 'ਚ ਤਾਂ ਲਿਆਉਣਾ ਸੀ।
ਵਧਾਈਆਂ।
ਆਹ ਬੰਦੇ ਨੇ ਸਾਨੂੰ ਇਨਵਾਈਟ ਕੀਤਾ, ਕਹਿੰਦਾ ਵੀ ਜੀ ਲੈਂਟਰ ਪੈਣਾ, ਤੁਸੀਂ ਆਇਓ। ਆਹ ਬੰਦੇ ਦਾ ਘਰ ਪਈ ਜਾਂਦਾ ਤੇ ਸਾਰੇ ਵਧਾਈਆਂ ਦਿਓ ਕਮੈਂਟਾਂ 'ਚ। ਬਾਕੀ ਜੋ ਲੈਂਟਰ ਲੂੰਟਰ ਪੈ ਗਿਆ ਸਾਰਾ, ਰੋਟੀ ਪਾਣੀ ਛਕ ਕੇ ਫਿਰ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਮਿਲਦੇ ਹਾਂ। ਠੀਕ ਹੈ ਜੀ ਬਾਈ ਜੀ, ਕੋਈ ਚੱਕਰ ਤਾਂ ਨਹੀਂਗਾ?
ਨਹੀਂ ਨਹੀਂ, ਕੋਈ ਕੋਈ ਚੱਕਰ ਨਹੀਂ।
ਕੋਈ ਚੱਕਰ ਤਾਂ ਨਹੀਂ? ਠੀਕ ਆ, ਸੋਚਿਆ ਵੀਡੀਓ ਬਣਾ ਲਈਏ ਖੜੇ ਖੜੇ, ਨਾਲੇ ਯਾਦਗਾਰ ਬਣ ਜੂਗੀ ਥੋੜੀ ਜੀ।
ਬਹੁਤ ਬਹੁਤ ਵਧਾਈਆਂ ਦੇ,
ਠੀਕ ਆ, ਵੀਡੀਓ 'ਚ ਆ ਜਾਣਾ। ਚੱਲ ਚੱਲ। ਸੋ ਆ ਤੁਸੀਂ ਦੇਖ ਸਕਦੇ ਹੋ ਬੰਦੇ ਲੱਗੇ ਪਏ ਆ, ਮਸ਼ੀਨ ਮਸ਼ੀਨ ਜੋੜੀ ਜਾਂਦੇ ਆ, ਹੁਣ ਤੁਹਾਡੇ ਸਾਹਮਣੇ ਆ। ਵਿੱਚ ਗਾਲੂ ਗਾਲੀ ਵੀ ਹੋਈ ਜਾਂਦੇ ਕਈ। ਤੇ ਆ ਇੱਧਰਲੇ ਪਾਸੇ ਬਿਜਲੀ ਬਿਜਲੀ ਮਾਨ ਪਿਆ ਆ, ਚੱਲੀ ਜਾਂਦਾ ਕੰਮ।
ਆ ਸੰਦੀਪ ਜੀ ਆ ਗਏ, ਸੰਦੀਪ ਜੀ, ਸੰਦੀਪ ਜੀ।
ਆ ਸੰਦੀਪ ਜੀ ਆ ਚੁੱਕੇ ਆ, ਆ ਚੱਲੇ, ਆ ਚੱਲੇ, ਬਿਜਲੀ ਤੇ ਚੜ ਗਏ ਸੰਦੀਪ ਜੀ। ਤੇ ਬਾਕੀ ਤੁਹਾਨੂੰ ਉੱਤੇ ਜਾ ਕੇ ਵਿਖਾਉਂਦੇ ਆ ਸਭ ਸਿਸਟਮ। ਚਲੋ।
ਨੇ ਪੱਟੀਆਂ ਵੀ ਲਾ ਦਿੱਤੀਆਂ ਗਈਆਂ ਨੇ। ਮਸ਼ੀਨ ਉੱਪਰ ਆਊਗੀ, ਲੈਂਟਰ ਪਾਊਗੀ ਜੀ, ਬੱਤੀ ਬੁੱਤੀ ਉੱਪਰ ਲੈ ਕੇ ਆਉਂਦੀ ਆ।
ਉਹ ਚੱਲ ਸੇਵਕਾ, ਇੱਥੇ ਦੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀ ਵੀਰ ਮਾੜਾ।
ਉਹ ਬਾਈ ਜੀ ਜੋੜ ਰਹੇ ਨੇ। ਉਧਰ ਆਪਣੇ ਯਾਰ ਬੇਲੀ ਖੜੇ ਨੇ। ਉਹ ਬਾਈ ਨੂੰ ਤੁਸੀਂ ਜਾਣਦੇ ਹੀ ਹੋ। ਉਹ ਬਾਈ ਤੁਸੀਂ ਜਾਣ, ਪਹਿਲਾਂ ਵੀ ਤੁਸੀਂ ਵੀਡੀਓ ਦੇ ਵਿੱਚ ਇੰਨਾ ਪਿਆਰ ਦਿੱਤਾ, ਹੁਣ ਤੁਸੀਂ ਫੇਰ ਵੀ ਦੇ ਸਕਦੇ ਹੋ ਵੀਡੀਓ ਦੇ ਵਿੱਚ।
ਬੋਲਦਾ ਉਹ ਚੱਕਦਾ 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 ਚੱਕਦੇ।